ਇਸ ਲਸਣ ਨੇ ਹੀ ਇਹਨਾਂ ਪਰਿਵਾਰਾਂ ਦੀ, ਇਹਨਾਂ ਭਰਾਵਾਂ ਦੀ ਜੜ ਲਾਈ ਆ।
ਇਹ ਤੋਂ ਸਟਾਰਟ ਕੀਤਾ ਸੀ, 4 ਕਨਾਲਾਂ ਸ਼ੁਰੂ ਤੋਂ, 4 ਕਨਾਲਾਂ, ਫਿਰ 2 ਕਿੱਲੇ।
ਜੀ।
ਇਸ ਟਾਈਮ ਆਪਣੇ ਕੋਲ 7-8 ਕਿੱਲੇ ਬਿਜਾਈ ਹੈਗੀ ਹੈ ਲਸਣ ਦੀ ਕੀਤੀ।
7-8 ਕਿੱਲੇ ਬਿਜਾਈ ਆ।
ਹਾਂਜੀ।
ਤਾਂ ਤੁਸੀਂ Lasan di kheti ਚੋਂ ਕੀ ਕੁਝ ਹਾਸਲ ਕੀਤਾ, ਕਿੰਨੇ ਮਾਰ ਕੇ ਮਾਰੇ? ਕਦੇ ਕਮਰੇ, ਵੱਡੇ ਵੱਡੇ ਕਮਰੇ, ਤੇ ਆਹ ਜਿਹੜਾ ਹਾਲ ਦੇਖ ਰਹੇ ਹੋ, ਉਹ ਪੈਸਾ ਜਿਹੜਾ ਅਸੀਂ ਆਪਦੀ ਬੈਂਕ ਦੇ ਵਿੱਚ ਸਾਂਭਿਆ ਹੋਇਆ। ਤਾਂ ਤੁਸੀਂ ਕਿਹਾ ਵੀ ਇਹ ਘਰ ਦੀ ਬੈਂਕ ਹੈ, ਤਾਂ ਉਹਦੇ ਤੋਂ ਕੀ ਭਾਵ ਹੈ?
ਹਾਂਜੀ। ਉਹਦੇ ਤੋਂ ਇਹ ਭਾਵ ਹੈ ਜੀ ਸਰ, ਜਦੋਂ ਪੈਸੇ ਹਾਂ, ਮੰਡੀ ਲੈ ਜਾਓ,
ਚ ਭਰੋ ਤੇ ਲੋੜ ਅਨੁਸਾਰ ਮੰਡੀ ਲੈ ਜਾਓ ਤੇ ਚਾਰ ਛਿੱਲੜ ਪੱਟ ਕੇ ਘਰੇ ਆਓ।
ਕਰੇ। ਜੇ ਸਮਾਂ ਇਹ ਮਾਰਕੀਟ ਤੇ ਡਿਪੈਂਡ ਹੁੰਦਾ ਇਹਦਾ ਕਿ ਜੇ ਮਾਰਕੀਟ ਤੇਜ਼ ਆ ਤਾਂ ਦੋ ਛੱਡੇ।
ਲਸਣ ਨੇ ਛੱਡੇ। ਤੇ ਮਾੜੇ ਤੋਂ ਮਾੜੇ ਟਾਈਮ ਦੇ ਵਿੱਚ ਵੀ ਜਦੋਂ ਡਿਟੇਲ 'ਚ ਗੱਲ ਕਰਦਾ ਪਿਆ ਸੀ ਤਾਂ ਇਹ ਕਹਿੰਦੇ ਵੀ ਜੇ ਪਿਛਲੇ ਹਿਸਾਬ ਦੇ ਮੋਟਰਸਾਈਕਲ ਆ, ਦੋ ਟਰੈਕਟਰ ਆ, ਤੇ ਲਸਣ ਨੂੰ ਮੰਡੀਕਰਨ ਕਰਨ ਦੇ ਤੇ ਉਹਦੇ ਤੇ ਜਿਹੜਾ ਹੈਗਾ ਖਰਚਾ ਵੱਧ ਆਉਂਦਾ। ਤੁਸੀਂ ਦੇਖ ਰਹੇ ਹੋ ਵੀ ਕਿੰਨੀ ਲੇਬਰ ਲੱਗੀ ਹੋਈ ਹੈ।